The Sunday Show ਦੇ ਇਸ ਦੂਸਰੇ ਪੜਾਅ ਕਾਨੂੰਨੀ ਨੁਕਤੇ ਦੇ ਵਿੱਚ ਸਵਾਗਤ ਹੈ। ਗਿੱਲ ਸਾਹਿਬ, ਕੇਰਲ ਹਾਈ ਕੋਰਟ ਦਾ ਇੱਕ ਫੈਸਲਾ ਆਇਆ, ਉਹ ਕਹਿੰਦੇ ਵੀ ਜੇ ਬੋਲਣ ਦੀ ਆਜ਼ਾਦੀ ਨਹੀਂ ਤਾਂ ਫਿਰ ਆਜ਼ਾਦੀ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਇਹ ਕਿਸ ਸੰਦਰਭ ਦੇ ਵਿੱਚ ਗੱਲ ਆਖੀ ਹੈ ਤੇ ਕੀ ਕਿਵੇਂ ਇਹਦੇ ਮਾਇਨੇ ਕੀ ਲੈਂਦੇ ਆ ਜੀ?
ਪੰਮ ਸਾਹਿਬ, ਇਹ ਬੜੀ ਮਹੱਤਵਪੂਰਨ ਜੱਜਮੈਂਟਸ ਸਾਡੀਆਂ ਦੋ ਹਾਈ ਕੋਰਟਸ ਨੇ ਦਿੱਤੀਆਂ ਨੇ ਰੀਸੈਂਟਲੀ, ਜਿਸ ਦੇ ਵਿੱਚ ਬੋਲਣ ਦੀ ਆਜ਼ਾਦੀ ਦਾ ਜਿਹੜਾ ਹੈ ਉਹ ਰਖਵਾਲੀ ਕੀਤੀ ਗਈ ਹੈ।
ਹੂੰ
ਜਿਸ ਦੇ ਵਿੱਚ ਪਹਿਲਾਂ ਤਾਂ ਬੰਬੇ ਹਾਈ ਕੋਰਟ ਨੇ ਜਿਹੜੀ ਉੱਥੇ ਪੁਲਿਸ ਫੈਕਟ ਚੈੱਕ ਯੂਨਿਟ ਬਣਾਉਣ ਜਾ ਰਹੀ ਸੀ, ਸੋ ਫੈਕਟ ਚੈਕਿੰਗ ਦੇ ਨਾਮ ਤੇ ਤੁਹਾਨੂੰ ਪਤਾ ਹੈ ਵੀ ਦਰਅਸਲ ਹੋਣਾ ਕੀ ਸੀ।
ਹੂੰ ਜੀ।
ਹੋਣਾ ਉਹ ਸੀ ਜੋ ਪੰਜਾਬ ਦੇ ਵਿੱਚ ਹੋ ਰਿਹਾ ਹੈ ਕਿ ਆਪਣੇ ਵਿਰੋਧੀਆਂ ਨੂੰ, ਆਪਣੇ ਵਿਰੁੱਧ ਬੋਲਣ ਵਾਲਿਆਂ ਨੂੰ ਫੈਕਟ ਚੈੱਕ ਦੇ ਨਾਮ ਉੱਤੇ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਣਾ ਸੀ।
ਹੂੰ ਹੂੰ
ਸੋ ਉਹਨਾਂ ਫੈਕਟ ਚੈੱਕ ਯੂਨਿਟ ਦੇ ਜਿਹੜੇ ਬਾਇਲਾਜ਼ ਬਣਾਏ ਗਏ ਸੀ, ਉਹਨਾਂ ਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਹੈ ਬੰਬੇ ਹਾਈ ਕੋਰਟ ਨੇ ਕਿ ਬੋਲਣ ਦੀ ਆਜ਼ਾਦੀ ਦੀ, ਬੋਲਣ ਦੀ ਸੁਤੰਤਰਤਾ ਦਾ ਇਹ ਵਿਰੋਧ ਹੈ, ਇਹ ਉਲੰਘਣਾ ਹੈ। ਇਸੇ ਤਰ੍ਹਾਂ ਕੇਰਲਾ ਹਾਈ ਕੋਰਟ ਨੇ ਬੜੀ ਮਹੱਤਵਪੂਰਨ ਜੱਜਮੈਂਟ ਦਿੰਦੇ ਹੋਏ ਕਿਹਾ ਹੈ ਕਿ YouTube channel ਸੀ ਜਿਸ ਦਾ ਨਾਮ ਸੀ ਆਈ ਟਵੰਟੀ ਵਨ ਨਿਊਜ਼ ਉਹਨਾਂ ਨੇ ਕਿਸੇ ਕ੍ਰਿਸਚੀਅਨ ਧਾਰਮਿਕ ਆਗੂ ਦੀ ਅਮਰੀਕਾ ਦੇ ਵਿੱਚ ਹੋਈ ਮੌਤ ਦੇ ਉੱਤੇ ਸਵਾਲ ਚੱਕੇ ਸੀ ਕਿ ਉਸ ਦੇ ਪਿੱਛੇ ਕੋਈ ਸਾਜ਼ਿਸ਼ ਹੈ।
ਜੀ, ਹੂੰ
ਇਹ ਕਰਕੇ ਇੱਕ ਵੀਡੀਓ ਬਣਾਈ ਸੀ ਯੂਟਿਊਬਰ ਨੇ। ਤਾਂ ਜਿਹੜਾ ਉਸ ਸੈਕਟ ਦੇ ਵੱਲੋਂ ਉਸ ਦੇ ਉੱਤੇ ਪਰਚਾ ਦਰਜ ਕਰਵਾਇਆ ਗਿਆ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਜਿਸ ਤਰ੍ਹਾਂ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਕਰਵਾਇਆ ਗਿਆ ਤੇ ਹੋਰ ਧਾਰਾਵਾਂ ਲਗਾ ਕੇ ਤੇ ਐਂਟੀਸਪੇਟਰੀ ਬੇਲ ਵਾਸਤੇ ਉਸ ਯੂਟਿਊਬਰ ਨੇ ਅਪਲਾਈ ਕੀਤਾ।
ਹੂੰ ਹੂੰ ਹੂੰ
ਉਸ ਨੂੰ ਐਂਟੀਸਪੇਟਰੀ ਬੇਲ ਮਿਲ ਗਈ ਸੈਸ਼ਨ ਕੋਰਟ ਤੋਂ, ਪਰ ਸੈਸ਼ਨ ਕੋਰਟ ਨੇ ਉਸ ਦੇ ਉੱਤੇ ਇੱਕ ਸ਼ਰਤ ਲਗਾ ਦਿੱਤੀ ਕਿ ਤੂੰ ਇਸ ਮਸਲੇ ਦੇ ਉੱਤੇ ਕੋਈ ਵੀ ਹੋਰ ਵੀਡੀਓ ਨਹੀਂ ਬਣਾਏਗਾ।
ਹੂੰ
ਤਾਂ ਉਸ ਬੇਲ ਕੰਡੀਸ਼ਨ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਉਸ ਯੂਟਿਊਬਰ ਨੇ ਅਤੇ ਇਹ ਗੱਲ ਆਖੀ ਕਿ ਬੋਲਣ ਦੀ ਤੇ ਵਿਚਾਰਾਂ ਦੀ ਜਿਹੜੀ ਆਜ਼ਾਦੀ ਹੈ, ਅਭਿਵਿਅਕਤੀ ਦੀ ਆਜ਼ਾਦੀ ਹੈ, ਉਸ ਦੀ ਉਲੰਘਣਾ ਹੈ ਇਹ ਕੰਡੀਸ਼ਨ।
ਹੂੰ ਜੀ।
ਤਾਂ ਹਾਈ ਕੋਰਟ ਨੇ ਉਸ ਯੂਟਿਊਬਰ ਦਾ ਪੱਖ ਲੈਂਦਿਆਂ ਹੋਇਆਂ ਜਸਟਿਸ ਬੈਂਚੂ ਕੁਰੀਅਨ ਥਾਮਸ ਦਾ ਜਿਹੜਾ ਬੈਂਚ ਸੀ, ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀ ਇਹ ਬੇਲ ਕੰਡੀਸ਼ਨ ਹੈ ਇਹ ਗੈਰ ਸੰਵਿਧਾਨਕ ਹੈ, ਇਸ ਤਰ੍ਹਾਂ ਦਾ ਜਿਹੜਾ ਬਲੈਂਕਟ ਆਰਡਰ ਹੈ ਉਹ ਪਾਸ ਕਰਕੇ ਉਸ ਦਾ ਮੂੰਹ ਬੰਦ ਨਹੀਂ ਕਰਵਾਇਆ ਜਾ ਸਕਦਾ।
ਹੂੰ
ਤਾਂ ਉਹਨਾਂ ਨੇ ਕਿਹਾ, directions which are in nature of blanket blanket orders restricting the rights of a person to express an opinion cannot be issued under the guise of imposing conditions while granting bail.
ਹੂੰ
Court emphasized the importance of independent media in a democracy.
ਹੂੰ
ਕੋਰਟ ਨੇ ਇੰਡੀਪੈਂਡੈਂਟ ਮੀਡੀਆ ਦੇ ਮਹੱਤਵ ਦੇ ਉੱਤੇ ਬੋਲਦੇ ਹੋਏ ਕਿਹਾ, however much people may hate a free press, ਉਹ ਕਹਿੰਦੇ ਜੀ ਲੋਕਾਂ ਨੂੰ ਹੋ ਸਕਦਾ ਵੀ ਫ੍ਰੀ ਪ੍ਰੈਸ ਜਿੰਨੀ ਮਰਜ਼ੀ ਬੁਰੀ ਲੱਗਦੀ ਹੋਵੇ, its absence leads to curtailment of democratic rights and even liberty.
ਹੂੰ।
ਜੇ ਫ੍ਰੀ ਪ੍ਰੈਸ ਨਾ ਹੋਵੇ ਤਾਂ ਉੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਮੁਲਕ ਆਜ਼ਾਦ ਹੈ ਜਾਂ ਡੈਮੋਕ੍ਰੈਟਿਕ ਹੈ।
ਜੀ।
The absence of free press has been said to be the absence of democracy.
ਜੀ।
ਉਹ ਕਹਿੰਦੇ ਲੋਕ ਜੇ ਫ੍ਰੀ ਪ੍ਰੈਸ ਨਹੀਂ ਤਾਂ ਇਹ ਮੰਨੋ ਵੀ ਲੋਕਤੰਤਰ ਵੀ ਨਹੀਂ। ਸੋ ਇੰਨੀ ਭੰਮ ਸਾਹਿਬ ਵੱਡੀ ਸਟੇਟਮੈਂਟ ਹਾਈ ਕੋਰਟ ਨੇ ਦਿੱਤੀ ਤੇ ਇਹ ਜੱਜਮੈਂਟ ਇੱਕ ਫ੍ਰੀ ਪ੍ਰੈਸ ਦੇ ਉੱਤੇ, ਜਿਹੜੇ ਅੱਜ ਕੱਲ ਇੰਡੀਪੈਂਡੈਂਟ ਮੀਡੀਆ ਹੈ ਜਿਨ੍ਹਾਂ ਨੂੰ ਸਰਕਾਰਾਂ ਦੇ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ ਝੂਠੇ ਪਰਚੇ ਦਰਜ ਕਰਕੇ ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹ ਛੋਟੇ ਅਦਾਰੇ ਨੇ, ਇਕੱਲਾ ਬੰਦਾ, ਦੋ ਬੰਦੇ YouTube channel ਚਲਾ ਰਹੇ ਨੇ।
ਹੂੰ ਜੀ, ਹੂੰ
ਉਹਨਾਂ ਦੀ ਜਿਹੜੀ ਸਿਆਸੀ ਪਹੁੰਚ ਹੈ ਜਾਂ ਤੁਸੀਂ ਕਹਿ ਲਓ ਪੈਸਿਆਂ ਦੇ ਵਿੱਚ, ਜਾਂ ਉਹ ਕਿਸੇ ਵੱਡੇ ਅਦਾਰੇ ਦੇ ਵਾਂਗੂ ਕੋਈ ਤਕੜੇ ਨਹੀਂ, ਕਿਸੇ ਵੱਡੇ ਅਖਬਾਰ ਦੇ ਵਾਂਗੂ, ਕਿਸੇ ਵੱਡੇ ਟੀਵੀ ਚੈਨਲ ਦੇ ਵਾਂਗੂ ਉਹਨਾਂ ਕੋਲ ਪੈਸੇ ਨਹੀਂ ਹੈਗੇ, ਉਹਨਾਂ ਕੋਲ ਅਪਰੋਚ ਨਹੀਂ, ਪਰ ਉਹਨਾਂ ਦੇ ਕੋਲ ਵਿਚਾਰ ਨੇ ਜਿਹੜੇ ਆਪਣੇ ਇੰਡੀਪੈਂਡੈਂਟ ਤੇ ਇੱਕ ਪਲੇਟਫਾਰਮ ਉਹਨਾਂ ਨੂੰ ਹੁਣ ਟੈਕਨੋਲੋਜੀ ਨੇ ਦੇ ਦਿੱਤਾ ਹੈ।
ਹੂੰ
ਤਾਂ ਉਹ ਚੈਨਲ ਜਿਹੜੇ ਆਪਣੇ ਆਪ ਆਪਣੀ ਸੁਤੰਤਰ ਪੱਤਰਕਾਰੀ ਦੇ ਕਰਕੇ ਉੱਭਰ ਕੇ ਅੱਗੇ ਆਏ ਨੇ, ਉਹ ਹੁਣ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਚੁੱਭ ਰਹੇ ਨੇ, ਕਿਉਂਕਿ ਉਹਨਾਂ ਨੂੰ ਕੰਟਰੋਲ ਕਰਨਾ ਬੜਾ ਮੁਸ਼ਕਿਲ ਹੈ।
ਹੂੰ ਜੀ।
ਪਹਿਲਾਂ ਤਾਂ ਪੰਜ ਚਾਰ ਟੀਵੀ ਚੈਨਲ ਹੁੰਦੇ ਸੀ, ਉਹ ਵੀ ਸਰਕਾਰ ਉਹਨਾਂ ਨੂੰ ਕੰਟਰੋਲ ਕਰ ਲੈਂਦੀ ਸੀ, ਜਿਹੜੇ ਪੰਜ ਚਾਰ ਅਖਬਾਰ ਸੀ।
ਕਰ ਲੈਂਦੇ ਸੀ,
ਹੁਣ ਤਾਂ ਜਿਹੜਾ ਉਹ ਖੁੰਬਾਂ ਵਾਂਗੂ ਫੁੱਟੇ ਹੋਏ ਨੇ YouTube channel,
ਹਰ ਹਰ ਹੱਥ ਦੇ ਵਿੱਚ ਇੱਕ ਚੈਨਲ ਹੈ,
ਹਰ ਹੱਥ ਦੇ ਵਿੱਚ ਇੱਕ ਚੈਨਲ ਹੈ।
ਹੂੰ
ਸੋ ਇਹਦਾ ਨਫਾ ਵੀ ਹੈ ਤੇ ਨੁਕਸਾਨ ਵੀ ਹੈ। ਨੁਕਸਾਨ ਇਹ ਹੈ ਕਿ ਜਿਹੜੀ ਇਨਫੋਰਮੇਸ਼ਨ ਦੀ ਭਰੋਸੇਯੋਗਤਾ ਹੈ,
ਭਰੋਸੇਯੋਗਤਾ ਤੇ ਉਹਦੀ ਸ਼ੇਪ ਜਿਹੜੀ ਵਿਗੜ ਜਾਂਦੀ ਹੈ।
ਜੀ। ਹੁਣ ਜਿਸ ਤਰ੍ਹਾਂ ਮੈਂ ਕੱਲ YouTube channel ਦੇਖ ਰਿਹਾ ਸੀ ਪੰਜਾਬ ਦੇ ਕਾਫੀ, ਉਹਨਾਂ ਦੇ ਉੱਤੇ ਲਿਖਿਆ ਸੀ ਕਿ ਪੰਜਾਬ ਦੇ ਵਿੱਚ ਕਾਰਜਕਾਰੀ ਮੁੱਖ ਮੰਤਰੀ ਬਣਾਇਆ ਜਾਊਗਾ।
ਹੂੰ ਹੂੰ
ਹੁਣ ਭੰਮ ਸਾਹਿਬ ਜ਼ਿਆਦਾ ਜਾਣਕਾਰੀ ਦਾ ਅਭਾਵ ਹੈ, ਮੁੱਖ ਮੰਤਰੀ ਕਦੇ ਵੀ ਕਾਰਜਕਾਰੀ ਨਹੀਂ ਹੁੰਦਾ।
ਹੂੰ
ਕਾਰਜਕਾਰੀ ਪ੍ਰਧਾਨ ਤਾਂ ਹੁੰਦੇ ਨੇ ਪਾਰਟੀਆਂ ਦੇ, ਮੁੱਖ ਮੰਤਰੀ ਨੂੰ ਤਾਂ ਅਕਸਰ ਨੂੰ ਸਹੁੰ ਚੱਕਣੀ ਪਊਗੀ ਨਾ।
ਬਿਲਕੁਲ ਬਿਲਕੁਲ।
ਜੇ ਮੁੱਖ ਮੰਤਰੀ ਬਣਨਾ ਕਿਸੇ ਨੇ, ਪੁਰਾਣਾ ਮੁੱਖ ਮੰਤਰੀ ਅਸਤੀਫਾ ਦਊ ਰਾਜਪਾਲ ਨੂੰ, ਨਵਾਂ ਮੁੱਖ ਮੰਤਰੀ ਹੈ ਜਿਹੜਾ ਉਹ ਐਮ ਐਲ ਏ ਦਾ ਸਾਈਨ ਕੀਤਾ ਹੋਇਆ ਲੈਟਰ ਲੈ ਕੇ ਜਾਊ ਸਮਰਥਨ ਦਾ, ਰਾਜਪਾਲ ਦੇ ਅੱਗੇ ਪੇਸ਼ ਹੋ ਕੇ।
ਹੂੰ ਡਿਪਟੀ ਹੋਵੇ, ਡਿਪਟੀ ਨੂੰ ਤਾਂ ਅਧਿਕਾਰ ਦਿੱਤੇ ਜਾ ਸਕਦੇ ਵੀ ਉਹਦੀ ਉਹਦੀ ਗੈਰ ਹਾਜ਼ਰੀ ਚਲਾਊਗਾ,
ਉਹਦੀ ਮਹਿਕਮੇ ਦਿੱਤੇ ਜਾ ਸਕਦੇ ਨੇ, ਪਰ ਡਿਪਟੀ ਦਾ ਵੀ ਕੋਈ ਸੰਵਿਧਾਨਕ ਅਹੁਦਾ ਨਹੀਂ।
ਹੂੰ ਹੂੰ
ਇਹ ਸੰਵਿਧਾਨ ਦੇ ਵਿੱਚ ਇਹ ਪ੍ਰੋਵੀਜ਼ਨ ਨਹੀਂ ਕਿ ਜੇ ਸੀਐਮ ਆਫਿਸ ਦੇ ਵਿੱਚ ਨਹੀਂ ਤਾਂ ਡਿਪਟੀ ਸੀਐਮ ਉਹਦੀ ਪਾਵਰ ਡਿਸਚਾਰਜ ਕੀਤਾ ਜਾ ਸਕਦਾ।
ਹੂੰ
ਹਾਂ, ਮਿਨਿਸਟਰ ਆਪਣਾ ਚਲਾ ਸਕਦੇ ਨੇ ਆਪਣੇ ਆਪਣੇ ਵਿਭਾਗ।
ਹੂੰ
ਸੋ ਜੇ ਸੀਐਮ ਬਣਨਾ ਹੈ ਤਾਂ ਸੀਐਮ ਨੂੰ ਤਾਂ ਪੇਸ਼ ਕਰਨਾ ਪਊਗਾ ਨਾ ਦਾਅਵਾ ਆਪਣਾ, ਮੈਜੋਰਟੀ ਪ੍ਰੂਵ ਕਰਨੀ ਪਊਗੀ ਬਾਅਦ 'ਚ।
ਹੂੰ
ਪਰ ਚੈਨਲ ਇਹ ਚਲਾ ਰਹੇ ਨੇ ਕਿ ਕਾਰਜਕਾਰੀ ਸੀਐਮ ਜੀ, ਕਾਰਜਕਾਰੀ, ਹਾਲਾਂਕਿ ਕਾਰਜਕਾਰੀ ਸੀਐਮ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ।
ਹੂੰ।
ਸੋ ਭੰਮ ਸਾਹਿਬ, ਇਹ ਜਿਹੜੀ ਭਰੋਸੇਯੋਗਤਾ ਹੈ ਉਸ ਦੇ ਉੱਤੇ ਵੱਡੀ ਸੱਟ ਵੱਜੀ ਹੈ ਤੇ ਲੋਕਾਂ ਦੇ ਵਿੱਚ ਮਿਸਇਨਫੋਰਮੇਸ਼ਨ ਫੈਲਣ ਦਾ ਖਦਸ਼ਾ ਵੱਧ ਗਿਆ।
ਹੂੰ
ਪਰ ਇੱਕ ਗੱਲ ਇਹ ਹੋਈ ਹੈ ਕਿ ਅੱਜ ਦੇ ਮੀਡੀਆ ਦੇ ਮਾਹੌਲ ਦੇ ਵਿੱਚ ਜਿੱਥੇ ਦਿੱਲੀ ਤੋਂ ਲੈ ਕੇ ਪੰਜਾਬ ਦੇ ਤੱਕ ਸਾਰਾ ਮੀਡੀਆ ਉਹ ਸਰਕਾਰ ਦੇ ਇਸ਼ਤਿਹਾਰਾਂ ਦੇ ਉੱਤੇ ਡਿਪੈਂਡੈਂਟ ਹੋ ਗਿਆ ਤੇ ਸਰਕਾਰਾਂ ਨੇ ਮੀਡੀਆ ਦੇ ਇਸ ਕਮਜ਼ੋਰੀ ਨੂੰ ਭਾਂਪਦੇ ਹੋਇਆਂ ਚੰਗੀ ਤਰ੍ਹਾਂ ਉਹਨਾਂ ਦੀ ਜ਼ਬਾਨਬੰਦੀ ਕਰਵਾਈ ਹੈ।
ਹੂੰ ਹੂੰ
ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਭਗਵੰਤ ਮਾਨ ਪੁਲਿਸ ਸਟੇਟ ਚਲਾ ਰਹੇ ਨੇ, ਜਿੱਥੇ ਕੋਈ ਕਿਸੇ ਵੀ ਤਰ੍ਹਾਂ ਦੀ ਨੁਕਤਾਚੀਨੀ ਕਰਨੀ ਉਹਨਾਂ ਦੀ ਸਰਕਾਰ ਦੀ ਉਹ ਅਲਾਉਡ ਨਹੀਂ।
ਹੂੰ
ਜੇ ਕੋਈ ਉਹਨਾਂ ਦੇ ਵਿਰੁੱਧ ਬੋਲਦਾ ਹੈ, ਉਸ ਦੇ ਉੱਤੇ ਝੂਠੇ ਪਰਚੇ ਦੇ ਕੇ ਉਸ ਨੂੰ ਮਾਲਵਿੰਦਰ ਸਿੰਘ ਮਾਲੀ ਵਾਂਗੂ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ।
ਹੂੰ।
ਹਾਲਾਂਕਿ ਇਹ ਉਹੀ ਪਾਰਟੀ ਹੈ ਜਿਹੜੇ ਸ਼ੇਖੀਆਂ ਮਾਰਦੇ ਸੀ ਕਿ ਸਵਾਲ ਕਰਨੇ ਲੋਕਾਂ ਨੂੰ ਅਸੀਂ ਸਿਖਾਏ ਨੇ।
ਜੀ।
ਹੁਣ ਜਦ ਖੁਦ ਨੂੰ ਸਵਾਲ ਕੀਤੇ ਜਾਂਦੇ ਨੇ ਤਾਂ ਉਹ ਬਰਦਾਸ਼ਤ ਨਹੀਂ ਹੁੰਦੇ।
ਬਰਦਾਸ਼ਤ ਨਹੀਂ ਹੁੰਦੇ, ਬਿਲਕੁਲ।
ਸੋ ਇਸ ਲਈ ਭੰਮ ਸਾਹਿਬ, ਜਿਸ ਤਰ੍ਹਾਂ ਇੰਡੀਪੈਂਡੈਂਟ ਯੂਟਿਊਬਰਸ ਦੇ ਉੱਤੇ ਇੱਥੇ ਪਰਚੇ ਦਿੱਤੇ ਗਏ ਨੇ, ਲੁਧਿਆਣੇ ਦੇ ਵਿੱਚ ਇੱਕ ਪਰਚਾ ਦਰਜ ਕਰਵਾਇਆ ਗਿਆ ਇੱਕ ਯੂਟਿਊਬਰ ਦੇ ਉੱਤੇ ਜਿਸਨੇ ਇਹਨੂੰ ਚੱਡੇ ਨੂੰ ਭਗੌੜਾ ਕਿਹਾ ਸੀ।
ਹੂੰ। ਹੂੰ।
ਹੁਣ ਭਗੌੜੇ ਨੂੰ ਭਗੌੜਾ ਨਾ ਕੋਈ ਕਹੇ ਤਾਂ ਕੀ ਕਹੇ?
ਠੀਕ ਹੈ।
ਉਹ ਕਹਿੰਦੇ ਜੀ ਭਾਵਨਾਵਾਂ ਇੰਨੀਆਂ ਆਹਤ ਹੋ ਗਈਆਂ ਚੱਡੇ ਦੇ ਚਮਚਿਆਂ ਦੀਆਂ, ਉਹਨਾਂ ਨੇ ਪਰਚਾ ਦਰਜ ਕਰਾ ਕੇ ਇੱਕ ਨਿਰਦੋਸ਼ ਬੰਦੇ ਨੂੰ ਜਿਹੜਾ ਉਲਝਾਉਣਾ ਤੇ ਕੋਰਟ ਕਚਹਿਰੀ ਦੇ ਚੱਕਰਾਂ 'ਚ ਫਸਾਉਣਾ ਤੇ ਜੇਲ੍ਹਾਂ ਦੇ ਵਿੱਚ ਸਿੱਟਣਾ, ਇਹ ਇਨਕਲਾਬ ਹੈ ਇਹ ਇਨਕਲਾਬੀ ਨੇ ਜਿਹੜੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਇਹੋ ਜਿਹੇ ਕੁਕ੍ਰਿਤ ਕਰਕੇ ਡੈਮੋਕ੍ਰੇਸੀ ਦਾ ਚੀਰ ਹਰਨ ਕਰ ਰਹੇ ਨੇ।
ਆਹਤ ਹੋ ਗਈਆਂ ਹੂੰ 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 ਜੀ। ਹੂੰ।
ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਆਕਾ ਕੇਜਰੀਵਾਲ ਹੈ, ਜਿਹੜਾ ਇਹ ਕਹਿੰਦਾ ਹੁੰਦਾ ਸੀ ਕਿ ਮੇਰੇ ਹੱਥ ਦੇ ਵਿੱਚ ਇੱਕ ਵਾਰ ਪੁਲਿਸ ਆ ਜਾਵੇ ਫਿਰ ਮੈਂ ਦੱਸੂੰਗਾ।
ਹੂੰ।
ਜਦੋਂ ਪੰਜਾਬ ਪੁਲਿਸ ਇਸ ਦੇ ਹੱਥ ਦੇ ਵਿੱਚ ਆਈ ਤਾਂ ਪੰਜਾਬ ਪੁਲਿਸ ਨੇ ਦਿੱਲੀ ਦੇ ਵਿੱਚ ਰੇਡਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਜੋ ਵੀ ਕੇਜਰੀਵਾਲ ਦੇ ਖਿਲਾਫ ਬੋਲਦਾ ਸੀ, ਪੰਜਾਬ ਪੁਲਿਸ ਉਸ ਦੇ ਦਰ ਤੇ ਪਹੁੰਚ ਜਾਂਦੀ ਸੀ। ਸ਼ਾਇਦ ਜੇ ਇਸ ਤਰ੍ਹਾਂ ਦੀ ਮੁਸਤੈਦੀ ਇਹਨਾਂ ਨੇ ਨਸ਼ਿਆਂ ਦੀ ਰੋਕਥਾਮ ਦੇ ਵਿੱਚ ਦਿਖਾਈ ਹੁੰਦੀ ਜਾਂ ਗੈਂਗਸਟਰਾਂ ਦੀ ਰੋਕਥਾਮ ਦੇ ਵਿੱਚ ਦਿਖਾਈ ਹੁੰਦੀ ਤਾਂ ਅੱਜ ਲਾਅ ਐਂਡ ਆਰਡਰ ਦੇ ਪੰਜਾਬ ਦੇ ਵਿੱਚ ਇਹ ਹਾਲ ਨਾ ਹੁੰਦੇ।
ਹੂੰ ਇਹ ਹਾਲ ਨਾ ਹੁੰਦੇ, ਬਿਲਕੁਲ।
ਸਾਰਾ ਹੀ ਜ਼ੋਰ ਜਿਹੜਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਤਜਿੰਦਰਪਾਲ ਬੱਗਾ ਹੈ, ਬੀਜੇਪੀ ਦਾ ਸਪੋਕਸਪਰਸਨ, ਉਸ ਨੂੰ ਚੱਕ ਲਿਆਈ ਪੰਜਾਬ ਪੁਲਿਸ।
ਹੂੰ ਹੂੰ ਹੂੰ।
ਪਰ ਜੋ ਹਿਊਮਿਲੀਏਸ਼ਨ ਪੰਜਾਬ ਪੁਲਿਸ ਨੂੰ ਝੱਲਣੀ ਪਈ ਆਪਣੇ ਆਕਾ ਕੇਜਰੀਵਾਲ ਦੀ ਜਿਹੜੀ ਹੈ ਉਹ ਖੁਸ਼ਨੂਦੀ ਹਾਸਲ ਕਰਨ ਦੇ ਲਈ ਹਰਿਆਣੇ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਪੁਲਿਸ ਨੂੰ ਘੇਰ ਕੇ ਬੱਗੇ ਨੂੰ ਛੁਡਵਾਇਆ ਗਿਆ ਤੇ ਬਾਇੱਜ਼ਤ ਉਸਦੇ ਘਰ ਪਹੁੰਚਾਇਆ ਗਿਆ।
ਖੁਸ਼ਨੂਦੀ ਹਾਸਲ ਕਰਨ ਦੇ ਕਰਦੇ ਆ। ਹੂੰ। ਹੂੰ
ਉਸ ਤੋਂ ਬਾਅਦ ਬੱਗੇ ਦੇ ਘਰ ਦੇ ਮੂਹਰੇ ਤਾਂ ਨਹੀਂ ਪੰਜਾਬ ਪੁਲਿਸ ਨੇ ਕਿਤੇ ਲੰਘਣ ਦੀ ਹਿੰਮਤ ਕੀਤੀ।
ਹੂੰ
ਪਰ ਫਿਰ ਜਿਹੜਾ ਸ਼ਿਕੰਜਾ ਹੈ ਉਹ ਦੂਸਰੇ ਯੂਟਿਊਬਰਾਂ ਦੇ ਉੱਤੇ, ਜਿਹੜੇ ਗਰੀਬ ਵਿਚਾਰੇ ਮਾਤੜ, ਉਹਨਾਂ ਨੂੰ ਬਹੁਤ ਪੁਲਸੀਆ ਡੰਡਾ ਜਿਹੜਾ ਦਿਖਾਇਆ ਗਿਆ, ਕਾਨੂੰਨ ਜਿਹੜਾ ਕਾਨੂੰਨ ਦਾ ਰਾਜ ਸਥਾਪਿਤ ਕੀਤਾ ਗਿਆ ਉਹਨਾਂ ਦੇ ਉੱਤੇ।
ਹੂੰ ਹੂੰ
ਸੋ ਇਸੇ ਤਰ੍ਹਾਂ ਮਾਲਵਿੰਦਰ ਸਿੰਘ ਮਾਲੀ ਦੀ ਜਿਹੜੀ ਅਰੈਸਟ ਹੈ ਭੰਮ ਸਾਹਿਬ, ਮੈਂ ਸਮਝਦਾ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਜੱਜਮੈਂਟਸ ਆ ਰਹੀਆਂ ਨੇ, ਜਿਸ ਤਰ੍ਹਾਂ ਕੇਰਲਾ ਹਾਈ ਕੋਰਟ ਦੀ ਆਈ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਜੇ ਫਰੀਡਮ ਆਫ ਸਪੀਚ ਨਹੀਂ ਤਾਂ ਉੱਥੇ ਡੈਮੋਕ੍ਰੇਸੀ ਨਹੀਂ ਕਹੀ ਜਾ ਸਕਦੀ।
ਹੂੰ
ਅੱਜ ਪੰਜਾਬ ਦੇ ਵਿੱਚ ਫਰੀਡਮ ਆਫ ਸਪੀਚ ਦੇ ਉੱਤੇ ਵੱਡਾ ਆਘਾਤ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈ।
ਹੂੰ
ਇੰਡੀਪੈਂਡੈਂਟ ਕਮੈਂਟੇਟਰਸ ਦੇ ਉੱਤੇ, ਇੰਡੀਪੈਂਡੈਂਟ ਮੀਡੀਆ ਦੇ ਉੱਤੇ ਉਹਨਾਂ ਨੂੰ ਧਮਕਾਉਣਾ, ਉਹਨਾਂ ਦੀ ਐਡ ਬੰਦ ਕਰਨਾ ਜੇ ਸਰਕਾਰ ਦੇ ਖਿਲਾਫ। ਤੁਸੀਂ ਹਾਲਾਤ ਇਹ ਦੇਖੋ ਭੰਮ ਸਾਹਿਬ ਮੀਡੀਆ ਦੇ, ਇੱਕ ਨਿਊਜ਼ ਹਿੰਦੁਸਤਾਨ ਟਾਈਮਜ਼ ਨੇ, ਉਹਨਾਂ ਨੂੰ ਕ੍ਰੈਡਿਟ ਜਾਂਦਾ ਵੀ ਸਟੋਰੀ ਇੰਗਲਿਸ਼ ਮੀਡੀਆ ਨੇ, ਪ੍ਰਿੰਟ ਮੀਡੀਆ ਨੇ ਕਵਰ ਕੀਤੀ ਹੈ।
ਹੂੰ
ਹਾਈ ਕੋਰਟ ਨੇ ਤਿੰਨ ਸਿਹਤ ਅਫਸਰਾਂ ਦੀ ਜਿਹੜੀ ਵੱਡੇ ਉੱਚ, ਜਿਹਦੇ ਵਿੱਚ ਹੈਲਥ ਸੈਕਟਰੀ ਵੀ ਹੈ, ਉਹਨਾਂ ਦੀ ਸੈਲਰੀ ਅਟੈਚ ਕਰ ਦਿੱਤੀ ਹੈ, ਕਿਉਂਕਿ ਛੇ ਸੌ ਕਰੋੜ ਦਾ ਭੁਗਤਾਨ ਪ੍ਰਾਈਵੇਟ ਹਸਪੀਟਲਸ ਨੂੰ ਨਾ ਹੋਣ ਕਰਕੇ ਜਿਹੜੀ ਕੇਂਦਰ ਦੀ ਆਯੂਸ਼ ਸਕੀਮ ਹੈ,
ਹੂੰ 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 ਆਯੁਸ਼ਮਾਨ ਹੂੰ
ਆਯੁਸ਼ਮਾਨ ਸਕੀਮ ਹੈ, ਉਸ ਦਾ ਲਾਭ ਪੰਜਾਬ ਦੇ ਵਿੱਚ ਮਿਲਣਾ ਲੋਕਾਂ ਨੂੰ ਬੰਦ ਹੋ ਚੁੱਕਿਆ ਹੈ ਸਰਕਾਰ ਦੀ ਨਲਾਇਕੀ ਦੇ ਕਰਕੇ।
ਜੀ।
ਹਾਈ ਕੋਰਟ ਨੇ ਪੁੱਛਿਆ ਵੀ ਇਸ ਸਕੀਮ ਦਾ ਜਿਹੜਾ ਆਪਣੀਆਂ ਇਸ਼ਤਿਹਾਰ ਛਾਪਣ ਦੇ ਵਿੱਚ ਕਿੰਨੇ ਸੌ ਕਰੋੜ ਤੁਸੀਂ ਜ਼ਾਇਆ ਕੀਤਾ, ਉਹਦਾ ਹਿਸਾਬ ਮੰਗਿਆ ਸਰਕਾਰ ਤੋਂ।
ਹੂੰ ਹੂੰ
ਇਹਨਾਂ ਦੀਆਂ ਤਨਖਾਹਾਂ ਅਟੈਚ ਕੀਤੀਆਂ ਨੇ, ਪਰ ਕੋਈ ਵੀ YouTube channel ਜਿਹੜੇ ਅਖੌਤੀ ਜਿਹੜੇ ਬਣੇ ਹੋਏ ਨੇ ਅੱਜ, ਜਿਹੜੇ ਪਾਣੀ ਪੀ ਪੀ ਕੇ ਸੁਖਬੀਰ ਸਿੰਘ ਬਾਦਲ ਨੂੰ ਕੋਸਿਆ ਕਰਦੇ ਸੀ, ਜਿਹੜੇ ਕਮੈਂਟੇਟਰ ਜਿਨ੍ਹਾਂ ਨੇ ਆਪਣੇ ਚੈਨਲ ਬਣਾ ਲਏ, ਆਪਣੇ ਘਰ ਭਰ ਲਏ, ਉਹਨਾਂ ਦੇ ਵਿਰੋਧ ਦੇ ਵਿੱਚੋਂ ਜਿਹੜੇ ਸੀਨੀਅਰ ਸਹਾਫੀ ਚਿੱਟੀਆਂ ਦਾੜੀਆਂ ਵਾਲੇ, ਚਿੱਟੇ ਕੇ ਵਾਲਾਂ ਵਾਲੇ,
ਹੂੰ ਹੂੰ ਜੀ ਹੂੰ
ਉਹ ਅੱਜ ਕਦੇ ਵੀ ਤੁਹਾਨੂੰ ਇਹ ਖਬਰ ਨਹੀਂ ਦੇਣਗੇ, ਕਿਉਂਕਿ ਵਿਕ ਚੁੱਕੇ ਨੇ।
ਬਿਲਕੁਲ, ਹੂੰ
ਕਿਤੇ ਵੀ ਇਹ ਖਬਰ ਪੰਜਾਬ ਦੇ ਵਿੱਚ ਸਿਵਾਏ ਇੰਗਲਿਸ਼ ਪ੍ਰਿੰਟ ਮੀਡੀਆ ਦੇ ਵਿੱਚੋਂ ਕੋਈ ਇਹ ਸਟੋਰੀ ਨਹੀਂ ਕਰ ਰਿਹਾ ਇੰਨੀ ਮਹੱਤਵਪੂਰਨ ਜਿਹੜੀ ਲੋਕਾਂ ਦੇ ਜਨਜੀਵਨ ਦੇ ਉੱਤੇ ਅਸਰ ਪਾ ਰਹੀ।
ਹੂੰ
ਸੋ ਮੀਡੀਆ ਦੇ ਵਿੱਚ ਰਹਿਣ ਦਾ ਕੰਮ ਕੀ ਹੈ ਫਿਰ ਭੰਮ ਸਾਹਿਬ? ਤੁਸੀਂ ਲੰਮਾ ਸਮਾਂ ਪੱਤਰਕਾਰੀ ਕੀਤੀ ਹੈ, ਮੀਡੀਆ ਦੀ ਕੀ ਜ਼ਿੰਮੇਵਾਰੀ ਨਹੀਂ ਕਿ ਜਿਹੜਾ ਲੋਕਾਂ ਦੇ ਆਮ ਜਨਜੀਵਨ ਨੂੰ ਪ੍ਰਭਾਵਿਤ ਕਰਨ ਵਾਲੀ ਜਿਹੜੀ ਖਬਰ ਹੈ ਉਹ ਲੋਕਾਂ ਦੇ ਵਿੱਚ ਲਿਆਂਦੀ ਜਾਵੇ ਗੱਲ, ਸਰਕਾਰ ਦੀ ਨਲਾਇਕੀ, ਉਹਨਾਂ ਨੂੰ ਇੱਥੇ ਅਕਾਊਂਟੇਬਲ ਬਣਾਇਆ ਜਾਵੇ।
ਬਿਲਕੁਲ। ਹੂੰ ਲਿਆਂਦੀ ਜਾਵੇ, ਬਿਲਕੁਲ। ਹੂੰ ਬਿਲਕੁਲ। ਹੂੰ
ਹਜ਼ਾਰਾਂ ਕਰੋੜ ਰੁਪਈਆ ਤੁਸੀਂ ਇਸ਼ਤਿਹਾਰਾਂ ਤੇ, ਹਜ਼ਾਰਾਂ ਕਰੋੜ ਰੁਪਈਆ ਪ੍ਰਾਈਵੇਟ ਜੈਟ ਲੈ ਗਏ ਆਪਣੇ ਆਕਾ ਕੇਜਰੀਵਾਲ ਦੀ ਢੋਆ ਢੁਆਈ ਦੇ ਵਿੱਚ।
ਛੇ ਸੌ ਕਰੋੜ ਰੁਪਈਆ ਤੁਸੀਂ ਯਾਰ ਹਸਪਤਾਲਾਂ ਨੂੰ ਨਹੀਂ ਦੇ ਸਕੇ, ਉਹ ਵੀ ਜਿਹੜੀ ਸੈਂਟਰ ਦੀ ਇੱਕ ਸਕੀਮ ਹੈ ਲਾਗੂ ਕਰਨ ਦੇ ਵਾਸਤੇ, ਜਿਹੜਾ ਪੈਸਾ ਕੇਂਦਰ ਦੇ ਵਿੱਚੋਂ ਆਇਆ ਉਸ ਦਾ ਵੀ ਘਾਊ ਘੱਪ ਹੋ ਗਿਆ।
ਬਿਲਕੁਲ ਚਲੋ, ਇਹ 'ਚ ਇੱਕ ਗੱਲ ਉਹ ਸਰਕਾਰ ਜਿਹੜੀ ਹੈ ਉਹ ਦਾਅਵਾ ਕਰਦੀ ਹੈ ਵੀ ਬਿੱਲ ਜਿਹੜੇ ਜਾਲੀ ਪਾਏ ਗਏ, ਜਾਲੀ ਪਾਏ ਗਏ ਤਾਂ ਉਹਦੀ ਜਾਂਚ ਹੋ ਸਕਦੀ ਹੈ, ਜਾਂਚ ਹੋ ਸਕਦੀ ਹੈ। ਜੇ ਵਾਕਿਆ ਹੀ ਕਿਸੇ ਨੇ ਜਾਲੀ ਬਿੱਲ ਪਾਏ ਹੈ ਤੇ ਤੁਸੀਂ ਉਹਨੂੰ ਸਜ਼ਾ ਦਿਓ, ਪਰ ਇਹ ਥੋੜਾ ਵੀ ਤੁਸੀਂ ਸਾਰੇ ਦੀ ਸਾਰੀ ਜਿਹੜੀ ਸਕੀਮ ਹੀ ਹੈ ਜਿਹੜੀ ਉਹਨੂੰ ਜਾਮ ਕਰਕੇ ਰੱਖ ਦਿਓਗੇ ਤੇ ਆਮ ਲੋਕ ਜਿਹੜੇ ਇਸ ਤਰ੍ਹਾਂ ਪ੍ਰਭਾਵਿਤ ਹੁੰਦੇ ਰਹਿਣਗੇ।
ਜੀ ਬਿਲਕੁਲ ਜਦੋਂ ਤੱਕ ਤੁਸੀਂ ਉਹਨਾਂ ਦੇ ਸਪੈਸੀਫਿਕ ਜਿਹੜੇ ਹਸਪੀਟਲ ਨੇ ਉਹਨਾਂ ਨੂੰ ਬਲੈਕ ਲਿਸਟ ਕਰ ਦਿਓ, ਬਾਕੀ ਤਾਂ ਜਿਹੜਾ ਜਿਹੜਾ ਭੁਗਤਾਨ ਹੈ ਹੋਣਾ ਚਾਹੀਦਾ।
ਜੀ। ਉਹਨਾਂ ਨੂੰ ਬਲੈਕ ਲਿਸਟ ਕਰੋ। ਬਿਲਕੁਲ। ਹੂੰ
ਸੋ ਇਸ ਲਈ ਭੰਮ ਸਾਹਿਬ, ਜਿਹੜੀ ਲੋਕਾਂ ਦੇ ਹਿੱਤ ਦੀਆਂ ਜਿਹੜੀਆਂ ਗੱਲਾਂ ਨੇ ਉਹ ਦਬਾਈਆਂ ਜਾ ਰਹੀਆਂ ਨੇ। ਹੁਣ ਤੁਸੀਂ ਅੱਗੇ ਆਪਾਂ ਚਲੋ ਅਗਲੇ ਸੈਗਮੈਂਟ ਦੇ ਵਿੱਚ ਉਹ ਗੱਲ ਕਰਾਂਗੇ। ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਜੋ ਮੀਡੀਆ ਦੇ ਵਿੱਚੋਂ ਕਵਰੇਜ ਕੀਤੀ ਗਈ ਹੈ, ਉਹ ਵੀ ਮੈਂ ਸਮਝਦਾ ਵੀ ਸ਼ਰਮਨਾਕ ਹੈ
ਹੂੰ ਜੀ।
ਕਿਸ ਤਰ੍ਹਾਂ ਇਹ ਰੈਗੂਲਰ ਚੈੱਕਅਪ ਉਸ ਨੂੰ ਬਣਾਇਆ ਗਿਆ, ਅੱਜ ਚਾਰ ਪੰਜ ਦਿਨ ਹੋ ਗਏ।
ਹੂੰ ਹੂੰ
ਕਿਸ ਤਰ੍ਹਾਂ ਕੋਈ ਜਿਹੜੀ ਟਰਾਂਸਪੇਰੈਂਸੀ, ਜਿੰਨਾ ਚਿਰ ਤੱਕ ਬਿਕਰਮ ਮਜੀਠੀਆ ਨੇ, ਅੱਜ ਕੱਲ੍ਹ ਜਿਹੜੇ ਆਪੋਜੀਸ਼ਨ ਲੀਡਰ ਹੈ ਉਹਨਾਂ ਨੂੰ ਮੀਡੀਆ ਦਾ ਰੋਲ ਅਦਾ ਕਰਨਾ ਪੈ ਰਿਹਾ ਹੈ।
ਬਿਲਕੁਲ।
ਮੀਡੀਆ ਦੀ ਇਹ ਦੁਰਦਸ਼ਾ ਹੋ ਚੁੱਕੀ ਹੈ,
ਹੂੰ
ਉਹਨਾਂ ਨੂੰ ਸਟੋਰੀ ਬ੍ਰੇਕ ਕਰਨੀ ਪੈਂਦੀ ਹੈ,
ਸਟੋਰੀ ਬ੍ਰੇਕ ਕਰਨੀ ਪੈਂਦੀ ਹੈ, ਉਹ ਵੀ ਆਪਦੀ ਬਲਕਿ ਵੀਡੀਓ ਪਾ ਕੇ, ਉਹਨਾਂ ਨੂੰ ਵੀ ਉਹਨਾਂ ਨੂੰ ਕੋਈ ਮੀਡੀਆ ਨਹੀਂ ਲੈ ਕੇ ਆ ਰਿਹਾ ਅੱਗੇ।
ਆਪ ਦੀ ਵੀਡੀਓ ਪਾ ਕੇ ਨਹੀਂ ਲੈ ਕੇ ਆ, ਆਪਦੀ ਵੀਡੀਓ ਪਾ ਕੇ ਆਪਣੇ ਸੋਰਸਸ ਤੋਂ, ਜਿਹੜਾ ਕਿ ਕੰਮ ਇੱਕ ਖੋਜੀ ਪੱਤਰਕਾਰ ਦਾ ਹੈ, ਤੱਥ ਅੱਗੇ ਲੈ ਕੇ ਆਉਣਾ, ਸਟੋਰੀ ਬ੍ਰੇਕ ਕਰਨੀ, ਤੇ ਆਪੋਜੀਸ਼ਨ ਨੇ ਤਾਂ ਉਹਦੇ ਉੱਤੇ ਰਿਐਕਟ ਕਰਨਾ ਹੁੰਦਾ।
ਹੂੰ ਆਪਣੇ ਸੋਰਸਸ ਤੋਂ ਕਰਨੇ ਪੈ। ਹੂੰ ਹੂੰ
ਅੱਜ ਹਾਲਾਤ ਇਹ ਬਣ ਗਏ ਨੇ ਵੀ ਆਪੋਜੀਸ਼ਨ ਨੂੰ ਹੀ ਸੋਰਸ, ਆਪੋਜੀਸ਼ਨ ਨੂੰ ਹੀ ਸਟੋਰੀ ਬ੍ਰੇਕ ਕਰਨੀ ਪੈ ਰਹੀ ਹੈ ਤੇ ਮੀਡੀਆ ਫਿਰ ਵੀ ਉਸ ਨੂੰ ਉਸ ਤਰੀਕੇ।
ਰੌਲਾ ਤਾਂ ਨਾ ਜੀ, ਸਟੋਰੀਆਂ ਬ੍ਰੇਕ ਕਰਨ ਵਾਲੇ ਤੱਗੜ ਵਰਗੇ ਵਿਚਾਰੇ ਹਜੇ ਤੱਕ ਅੰਦਰ ਬੈਠੇ ਆ। ਉਹਨੂੰ ਵੇਖ ਕੇ ਵੀ ਜਿਹੜਾ ਉਹ ਬਹੁਤੇ ਜਿਹੜੇ ਪੱਤਰਕਾਰ ਆ ਉਹ ਡਰ ਵੀ ਜਾਂਦੇ ਆ।
ਜੀ।
ਪਰ ਡਰ ਜਿਹੜਾ ਹੈ, ਡਰ ਤੇ ਪੱਤਰਕਾਰੀ ਦਾ ਆਪਸ ਵਿੱਚ ਕੋਈ ਸੰਬੰਧ ਨਹੀਂਗਾ।
ਗੱਲ ਤਾਂ ਇਹੀ ਹੈ ਭੰਮ ਸਾਹਿਬ,
ਜੇ ਪੱਤਰਕਾਰ ਬਣਨਾ ਤਾਂ ਤੁਹਾਨੂੰ ਇੰਨੀ ਕੁ ਦਲੇਰੀ ਜਿਹੜੀ ਹੈ ਵਿਖਾਉਣੀ ਪੈਣੀ ਹੈ।
ਗੱਲ ਇਹਦਾ ਵਿਰੋਧ ਵੀ ਕਰਨਾ ਚਾਹੀਦਾ।
ਹੂੰ
ਬਿਲਕੁਲ ਅਸੀਂ ਕਹਿ ਰਹੇ ਹਾਂ, ਦੇਖੋ ਕਿਸੇ ਨੂੰ ਚੰਗਾ ਨਹੀਂ ਲੱਗਦਾ ਵੀ ਝੂਠੇ ਪਰਚੇ ਦਾ ਸਾਹਮਣਾ ਕਰਨਾ, ਜੇਲ੍ਹ ਜਾਣਾ, ਪਰ ਇਸ ਹਿਸਾਬ ਨਾਲ ਤਾਂ ਫਿਰ ਜਿਹੜਾ ਸਾਰਾ ਸਾਡਾ ਸੰਵਿਧਾਨ ਹੈ ਉਹਨਾਂ ਨੂੰ ਇਹ ਸਰਕਾਰਾਂ ਪੁਲਿਸ ਸਟੇਟ ਬਣਾ ਕੇ ਉਹਨੂੰ ਰੱਦੀ ਦੀ ਟੋਕਰੀ ਦੇ ਵਿੱਚ ਸਿੱਟ ਦੇਣਗੀਆਂ।
ਬਿਲਕੁਲ ਛੱਡ ਦੇਣਗੇ।
ਜਿਹੜੇ ਜ਼ਿੰਮੇਵਾਰ ਲੋਕ ਹੈ ਉਹਨਾਂ ਦਾ ਤਾਂ ਇਹ ਫਰਜ਼ ਬਣਦਾ ਹੈ ਨਾ ਵੀ ਇਸ ਚੀਜ਼ ਦਾ ਵਿਰੋਧ ਕਰਨਾ।
ਹੂੰ
ਫਿਰ ਤਾਂ ਕੋਈ ਵੀ ਆ ਕੇ ਤੁਹਾਨੂੰ ਹਰੇਕ ਸਰਕਾਰ ਦੀ ਫਿਰ ਤਾਂ ਕੰਮ ਹੀ ਤੁਹਾਡਾ ਚਾਪਲੂਸੀ ਦਾ ਰਹਿ ਗਿਆ।
ਜੀ ਬਿਲਕੁਲ।
ਫਿਰ ਤੁਸੀਂ ਸਮਾਜ ਨੂੰ ਅੱਗੇ ਕਿਵੇਂ ਲੈ ਕੇ ਜਾਵਾਂਗੇ?
ਫਿਰ ਪੱਤਰਕਾਰ ਨਹੀਂ, ਫਿਰ ਤਾਂ ਇਹ ਸਰਕਾਰ ਦੇ ਧੂਤੂ ਹੋ ਗਏ ਜੋ ਕਹਿੰਦੇ ਆ, ਜਿੰਨਾ ਉਹ ਕਹਿੰਦੇ ਆ ਉਹਨਾਂ ਕੀ ਬੋਲੀਏ।
ਜੀ। ਸਰਕਾਰਾਂ ਤਾਂ ਹਮੇਸ਼ਾ ਹੀ ਇਹ ਚਾਹੁੰਦੀਆਂ ਨੇ, ਸਰਕਾਰ ਕਦੇ ਚਾਹੁੰਦੀ ਹੈ ਵੀ ਕੋਈ ਮੀਡੀਆ ਇੰਡੀਪੈਂਡੈਂਟ ਹੋਵੇ ਜਾਂ ਕੋਈ ਪੱਤਰਕਾਰ ਗੱਲਾਂ ਕੱਢ ਕੇ ਉਹਨਾਂ ਦੀ ਸਟੋਰੀਆਂ ਲਾਵੇ।
ਹੂੰ ਬਿਲਕੁਲ।
ਉਹ ਤਾਂ ਇੱਕ ਤਰ੍ਹਾਂ ਹੁਣ ਤਾਂ ਮੀਡੀਆ ਜਿਹੜਾ ਸਰਕਾਰ ਦਾ ਜੋ ਪਹਿਲਾਂ ਪੀ ਆਰ ਓ ਕੰਮ ਕਰਿਆ ਕਰਦੇ ਸੀ, ਉਹ ਕੰਮ ਮੀਡੀਆ ਕਰ ਰਿਹਾ।
ਹੂੰ ਹੂੰ
ਸਰਕਾਰ ਦਾ ਇੱਕ ਪਬਲਿਸਿਟੀ ਦਾ ਇੱਕ ਉਹ ਐਕਸਟੈਂਸ਼ਨ ਬਣ ਗਿਆ ਹੈ ਸਰਕਾਰ ਦੀ, ਪਬਲਿਸਿਟੀ ਕਰਨ ਵਾਲੀ ਇਸ਼ਤਿਹਾਰਾਂ ਦੇ ਨਾਮ ਦੇ ਉੱਤੇ।
ਬਿਲਕੁਲ ਬਿਲਕੁਲ ਜੀ।
ਸੋ ਭੰਮ ਸਾਹਿਬ, ਇਹ ਨਿੰਦਣਯੋਗ ਹੈ ਜੋ ਹਾਈ ਕੋਰਟ ਨੇ ਹੁਣ ਇਹ ਗੱਲ ਆਖੀ ਹੈ। ਇਹ ਜਦੋਂ ਤੱਕ ਮੀਡੀਆ ਦੇ ਨਾਲ ਜਾਂ ਝੂਠੇ ਪਰਚੇ ਦੇਣ ਵਾਲੇ ਪੁਲਿਸ ਵਾਲਿਆਂ ਨੂੰ ਇਹਨਾਂ ਨੂੰ ਜਵਾਬਦੇਹ ਨਹੀਂ ਬਣਾਇਆ ਜਾਂਦਾ ਅਦਾਲਤਾਂ ਦੇ ਵੱਲੋਂ, ਇਹਨਾਂ ਦੀਆਂ ਸੈਲਰੀਆਂ ਨਹੀਂ ਅਟੈਚ ਕੀਤੀਆਂ ਜਾਂਦੀਆਂ, ਮੈਂ ਸਮਝਦਾ ਵੀ ਇਹ ਇੱਕ ਦੋ ਕੇਸ ਦੇ ਵਿੱਚ ਇਹਨਾਂ ਦੀ ਮਿਸਾਲ ਬਣਾਈ ਜਾਵੇ ਤਾਂ ਕਿ ਫੇਰ ਭਗਵੰਤ ਮਾਨ ਵਰਗੇ ਕਿਸੇ ਡਿਕਟੇਟਰ ਮੁੱਖ ਮੰਤਰੀ ਦੇ ਆਖੇ ਲੱਗ ਕੇ ਇਹ ਕੰਮ ਕੋਈ ਅਫਸਰ ਨਾ ਕਰੇ ਜੋ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਹੋਇਆ।
ਹੂੰ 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 ਬਿਲਕੁਲ ਜੀ।